ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅੱਪਡੇਟ ਲੈ ਕੇ। ਪਿਛਲੇ ਦਿਨ ਆਪਾਂ ਕੱਲ੍ਹ ਇੱਕ ਵੀਡੀਓ ਸਾਂਝੀ ਕੀਤੀ ਸੀ ਛਿਆਹਠ ਪੈਂਤੀ ਕੈਂਡੀਡੇਟਸ ਵਾਸਤੇ। ਸੋ ਅੱਜ ਵੀ ਸਿੱਖਿਆ ਵਿਭਾਗ ਵੱਲੋਂ ਇੱਕ ਜਿਹੜੀ ਨਵੀਂ ਅੱਪਡੇਟ ਛਿਆਹਠ ਪੈਂਤੀ ਕੈਂਡੀਡੇਟਸ ਵਾਸਤੇ ਆਈ ਹੈ ਕਿ ਜਿਵੇਂ ਕਿ ਆਪਾਂ ਜਾਣਦੇ ਹਾਂ ਵੀ ਛਿਆਹਠ ਪੈਂਤੀ ਕੈਂਡੀਡੇਟਸ ਦੀਆਂ ਲਿਸਟਾਂ ਰੀਕਾਸਟ ਹੋਈਆਂ। ਸੋ ਰੀਕਾਸਟ ਲਿਸਟਾਂ ਹੋਣ ਤੋਂ ਬਾਅਦ ਨਵੀਂ ਸਿਲੈਕਸ਼ਨ ਸੂਚੀ ਜਿਹੜੀ ਉਹ ਜਾਰੀ ਕਰ ਦਿੱਤੀ ਗਈ। ਤੁਹਾਡੇ ਨਾਲ ਆਪਾਂ ਅੰਕੜੇ ਵੀ ਸਾਂਝੇ ਕੀਤੇ, ਕੱਟ ਆਫ ਵੀ ਸਾਂਝੀ ਕੀਤੀ ਵੀ ਕਿਹੜੀ ਕਿਹੜੀ ਕੈਟਾਗਰੀ ਦੇ ਵਿੱਚ ਕਿੰਨੇ ਕੁ ਕੈਂਡੀਡੇਟਸ ਨੇ ਜਿਹੜੇ ਉਹ ਚੁਣੇ ਗਏ ਹੈ ਅਤੇ ਜਿਹੜੀ ਮੈਰਿਟ ਹੈ ਉਹ ਕਿੱਥੋਂ ਤੱਕ ਗਈ ਹੈ। ਪਰ ਅੱਜ ਇੱਕ ਹੋਰ ਨਵੀਂ ਅੱਪਡੇਟ ਸਾਹਮਣੇ ਆਈ ਸਿੱਖਿਆ ਵਿਭਾਗ ਵੱਲੋਂ ਛਿਆਹਠ ਪੈਂਤੀ ਕੈਂਡੀਡੇਟਸ ਵਾਸਤੇ। ਕਿਰਪਾ ਕਰਕੇ ਬਣੇ ਰਹੋ ਅਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਇਹ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਜਾਣਕਾਰੀ ਕੀ ਹੈ ਜੀ ਕਿ ਸਿੱਖਿਆ ਵਿਭਾਗ ਵੱਲੋਂ ਜਿਹੜੀਆਂ ਰੀਕਾਸਟ ਲਿਸਟਾਂ ਜਿਹੜੀਆਂ ਜਾਰੀ ਕੀਤੀਆਂ ਸੀ, ਸੋ ਉਸ ਤੋਂ ਬਾਅਦ ਇੱਕ ਨਵਾਂ ਜਿਹੜਾ ਰੂਪ ਫੇਰ ਸਾਹਮਣੇ ਉੱਭਰ ਕੇ ਆਇਆ ਜਨਰਲ ਓਪਨ ਅਤੇ ਈ ਡਬਲਿਊ ਐਸ ਕੈਂਡੀਡੇਟਸ ਵਾਸਤੇ, ਕਿਉਂਕਿ ਆਪਾਂ ਦੇਖਿਆ ਵੀ ਹੁਣ ਤੱਕ ਵੀ ਜਿੰਨੀਆਂ ਕੋਈ ਰੀਕਾਸਟ ਲਿਸਟਾਂ ਹੋਈਆਂ, ਉਹਦੇ ਵਿੱਚ ਓਪਨ ਜਾਂ ਈ ਡਬਲਿਊ ਐਸ ਕੈਟਾਗਰੀ ਦਾ ਇੱਕ ਵੱਡਾ ਜਿਹੜਾ ਰੋਲ ਹੁੰਦਾ ਹੈ। ਸੋ ਉਸੇ ਦੇ ਤਹਿਤ ਸਿਲੈਕਸ਼ਨ ਸੂਚੀ ਵਿੱਚ ਓਪਨ ਕੈਟਾਗਰੀ ਵਿੱਚ ਈ ਡਬਲਿਊ ਐਸ ਕੈਟਾਗਰੀ ਦੇ ਨਵੇਂ ਯੋਗ ਉਮੀਦਵਾਰਾਂ ਨੂੰ ਸ਼ਾਮਲ ਕੀਤੇ ਗਏ ਹਨ। ਠੀਕ ਹੈ ਜੀ, ਕਿਉਂਕਿ ਜਿਹੜੀਆਂ ਹੁਣ ਕੱਲ੍ਹ ਆਪਾਂ ਵੀਡੀਓ ਸਾਂਝੀ ਕੀਤੀ ਸੀ ਛਿਆਹਠ ਪੈਂਤੀ ਦੀ ਜਿਹੜੀ ਨਵੀਂ ਲੀਕਾਸਟ ਰੀਕਾਸਟ ਹੋਈ ਲਿਸਟ, ਉਹਦੇ ਵਿੱਚ ਈ ਡਬਲਿਊ ਐਸ ਦੇ ਨਵੇਂ ਕੈਂਡੀਡੇਟ ਸ਼ਾਮਲ ਕਰ ਲਏ ਗਏ ਹੈ, ਜਿਨ੍ਹਾਂ ਵਿੱਚ ਈ ਡਬਲਿਊ ਐਸ ਕੈਟਾਗਰੀ ਦੇ ਖਾਲੀ ਅਸਾਮੀਆਂ ਵਿਰੁੱਧ ਇੱਕ ਸੌ ਸਤਾਰਾਂ ਯੋਗ ਉਮੀਦਵਾਰਾਂ ਨੂੰ ਜਿਹੜਾ ਸ਼ਾਮਲ ਕੀਤਾ ਗਿਆ। ਠੀਕ ਹੈ ਜੀ, ਉਹਨਾਂ ਉਮੀਦਵਾਰਾਂ ਨੂੰ ਆਨਲਾਈਨ ਪ੍ਰਕਿਰਿਆ ਰਾਹੀਂ ਸਟੇਸ਼ਨ ਅਲੋਟਮੈਂਟ ਮੰਤਵ ਲਈ ਪੋਰਟਲ ਮਿਤੀ ਤਿੰਨ ਪੰਜ ਦੋ ਹਜ਼ਾਰ ਪੱਚੀ ਨੂੰ ਸਵੇਰੇ ਨੌ ਵਜੇ ਤੋਂ ਚਾਰ ਪੰਜ ਦੋ ਹਜ਼ਾਰ ਪੱਚੀ ਨੂੰ ਸਵੇਰੇ ਨੌ ਵਜੇ ਤੱਕ ਖੁੱਲ੍ਹਾ ਰਹੇਗਾ। ਠੀਕ ਹੈ ਜੀ, ਸੋ ਇਹਨਾਂ ਯੋਗ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਉਕਤ ਸ਼ਡਿਊਲ ਅਨੁਸਾਰ ਆਪਣੀ I D ਵਿੱਚ ਸ਼ੋਅ ਹੋ ਰਹੀ ਵੈਕੈਂਸੀ ਸੂਚੀ ਵਿੱਚੋਂ ਸਟੇਸ਼ਨ ਚੋਣ ਕਰਕੇ ਯਕੀਨੀ ਬਣਾਏ ਜਾਣ। ਹਰੇਕ ਉਮੀਦਵਾਰ ਆਪਣੀ I D ਵਿੱਚੋਂ ਜਿੰਨੇ ਵੀ ਸਟੇਸ਼ਨ ਸ਼ੋਅ ਹੁੰਦੇ ਆ, ਉਹ ਸੇਮ ਹੀ ਪ੍ਰੋਸੈਸ ਹੈ ਦੋਸਤੋ। ਸੋ ਹੁਣ ਅਪਡੇਟ ਕੀ ਹੈ ਜੀ ਕਿ ਓਪਨ ਕੈਟਾਗਰੀ ਵਿੱਚ ਈ ਡਬਲਿਊ ਐਸ ਕੈਟ ਕੈਟਾਗਰੀ ਦੇ ਇੱਕ ਸੌ ਸਤਾਰਾਂ ਹੋਰ ਜਿਹੜੇ ਨਵੇਂ ਕੈਂਡੀਡੇਟਸ ਹੈ ਉਹ ਸ਼ਾਮਲ ਕਰ ਲਏ ਗਏ ਹੈ। ਠੀਕ ਹੈ ਜੀ, ਲਿਸਟ ਤੁਹਾਡੇ ਨਾਲ ਆਪਾਂ ਸਾਂਝੀ ਵੀ ਕੀਤੀ ਸੀ। ਜੇਕਰ ਕਿਸੇ ਭੈਣ ਭਰਾ ਨੂੰ ਉਹ ਲਿਸਟ ਨਹੀਂ ਮਿਲੀ ਤਾਂ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਤੁਸੀਂ ਉਹ ਲਿਸਟ ਡਾਊਨਲੋਡ ਕਰ ਸਕਦੇ ਹੋ, ਉੱਥੇ ਚੈੱਕ ਕਰ ਸਕਦੇ ਹੋ ਤੁਹਾਡਾ ਕਿੰਨਾ ਨੰਬਰ ਬਣਦਾ, ਕਿਉਂਕਿ ਮੈਰਿਟ ਜਿਹੜੀ ਹੈ ਉਹ ਤੁਹਾਨੂੰ ਨਾਲ ਸਾਂਝੀ ਕੀਤੀ ਸੀ ਵੀ ਕਿਹੜੀ ਕਿਹੜੀ ਕੈਟਾਗਰੀ ਦੀ ਜਿਹੜੀ ਮੈਰਿਟ ਉਹ ਕਿੱਥੋਂ ਤੱਕ ਗਈ ਹੈ। ਸੋ ਅੱਜ ਈ ਡਬਲਿਊ ਐਸ ਕੈਟਾਗਰੀ ਦੇ ਹੋਰ ਜਿਹੜੇ ਇੱਕ ਸੌ ਸਤਾਰਾਂ ਨਵੇਂ ਕੈਂਡੀਡੇਟਸ ਸ਼ਾਮਿਲ ਕਰ ਲਏ ਗਏ ਹੈ। ਠੀਕ ਹੈ ਜੀ, ਸੋ ਵਿਭਾਗ ਵੱਲੋਂ ਅੱਜ ਜਿਹੜੀ ਉਹ ਅਪਡੇਟ ਸਾਹਮਣੇ ਆਈ ਹੈ। ਸੋ ਦੇਖੋ, ਇਸ ਤੋਂ ਬਾਅਦ ਵੀ ਕੁਛ ਕੁ ਹੋਰ ਨਵਾਂ ਦੇਖਣ ਨੂੰ ਮਿਲ ਸਕਦਾ, ਕਿਉਂਕਿ ਇਹ ਪਹਿਲੀ ਵਾਰ ਹੋ ਰਿਹਾ ਜਦੋਂ ਵਿਭਾਗ ਵੱਲੋਂ ਜਿਵੇਂ ਕਹਿੰਦੇ ਹਫੜਾ ਦਫੜੀ ਹੋ ਰਹੀ ਹੈ ਜਾਂ ਬਾਰ-ਬਾਰ ਲਿਸਟਾਂ ਰੀਕਾਸਟ ਹੋ ਰਹੀਆਂ, ਬਾਰ-ਬਾਰ ਕੇਸ ਲੱਗ ਰਹੇ ਆ, ਬਾਰ-ਬਾਰ ਰਿਟ ਪਟੀਸ਼ਨ ਹੋ ਰਹੀਆਂ ਨੇ। ਸੋ ਇਸ ਤਰ੍ਹਾਂ ਦੇਖਣ ਨੂੰ ਮਿਲ ਰਿਹਾ। ਹੋ ਸਕਦਾ ਆਉਣ ਵਾਲੇ ਦਿਨਾਂ ਵਿੱਚ ਕੋਈ ਇੱਕ ਹੋਰ ਕੋਈ ਨਵੀਂ ਅਪਡੇਟ ਦੇਖਣ ਨੂੰ ਮਿਲੇ। ਸੋ ਜੁੜੇ ਰਹੋ ਤੇ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਨਾਲ। ਤਦ ਤੱਕ ਲਈ ਧੰਨਵਾਦ।